ਬਿੱਟੂ ਚੌਥੇ ਨੰਬਰ ਤੇ ਹੈ, ਮੈਨੂੰ ਇਹ ਪਤਾ, ਬਾਕੀ ਮੈਨੂੰ ਪਤਾ ਨਹੀਂ। ਭਾਲਦੇ ਫਿਰਨਗੇ ਦੇਸ਼ ਦੇ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਕਿ ਬਿੱਟੂ ਕਿਹੜੀ ਕਿੱਥੇ ਕਿੱਥੇ ਰਹਿ ਗਿਆ। ਮੇਰੀ ਗੱਲ ਯਾਦ ਰੱਖਿਓ, ਲਿਖ ਲਓ ਗੱਲ, ਲਿਖ ਲਓ। ਫਾਰਮੂਲਾ ਹੈ, ਡਾਕਟਰ ਭਾਵੇਂ ਬਾਹਰ ਦਾ ਹੋਵੇ, ਇਲਾਜ ਚੰਗਾ ਕਰੇ। ਇਹ ਨਾ ਹੋਵੇ ਵੀ ਡਾਕਟਰ ਅੰਦਰ ਦਾ ਹੋਵੇ ਤੇ ਐਵੇਂ ਧੁਣਕਦਾ ਟੀਕਾ ਲਾ ਕੇ ਬਿਮਾਰੀ ਕੋਈ ਹੋ ਰਹੀ ਤੇ ਉਹਨੂੰ ਬੰਦੇ ਨੂੰ ਮਾਰ ਹੀ ਦੇਵੇ। ਲੜ ਮਰਦਾਂ ਨੂੰ ਲੜ ਗਿਆ, ਕੋਈ ਗੱਲ ਨਹੀਂ, ਰਾਜਾ ਆਉਂਦਾ, ਸਾਡਾ ਭਰਾ ਹੈ। ਦੇਸ਼ ਦਾ ਪ੍ਰਧਾਨ ਮੰਤਰੀ ਜਦੋਂ ਮੋਢੇ ਤੇ ਹੱਥ ਮਾਰਦਾ ਹੈ, ਕੇਰਾਂ ਤਾਂ ਦਿਲ ਡੋਲ ਜਾਂਦਾ ਬੰਦੇ ਦਾ, ਪਰ ਇਸ ਮਨ ਨੂੰ ਕੰਟਰੋਲ 'ਚ ਰੱਖਣਾ ਪੈਂਦਾ। ਐਵੇਂ ਛੋਟੀਆਂ ਛੋਟੀਆਂ ਸਹੂਲਤਾਂ ਵਾਸਤੇ, ਛੋਟੀਆਂ ਛੋਟੀਆਂ ਸਿਕਿਉਰਿਟੀਆਂ, ਕੋਠੀਆਂ, ਮਾੜੀ ਮੋਟੀ ਟੌਰ ਟੱਪਿਆ ਸੇ ਸਿਧਾਂਤ ਥੋੜੀ ਬਦਲੇ ਜਾ ਸਕਦੇ। ਜੇ ਲੋਕਾਂ ਨੇ ਜਿਤਾਉਣਾ ਸੀ ਤਾਂ ਇਸੇ ਪਾਰਟੀ ਚੋਂ ਜਿਤਾ ਦਿੰਦੇ। ਹੁਣ ਕੀ ਹੋਏਗਾ? ਧਰਮ ਵੀ ਬਦਲ ਲਿਆ, ਐਥਿਕਸ ਵੀ ਬਦਲ ਲਏ, ਕੋਈ ਗੱਲ ਵੀ ਨਹੀਂ ਰਹੀ ਤੇ ਚੁਣਾਵ ਵੀ ਹਾਰ ਜਾਣਾ ਹੈ।
ਤੁਹਾਨੂੰ ਕੀ ਲੱਗਦਾ ਹੈ ਕਿ ਟੱਕਰ ਇੱਥੇ ਲੁਧਿਆਣੇ ਦੇ ਵਿੱਚ ਕਿਹਦੇ ਨਾਲ ਰਹਿਣ ਵਾਲੇ? ਕਿਉਂਕਿ ਤੁਸੀਂ ਦੇਖਿਆ ਕਿ ਬਾਈ ਦੇ ਵਿੱਚ ਨੌਆਂ ਦੇ ਵਿੱਚੋਂ ਇੱਕ ਵੀ ਐਮਐਲਏ ਕਾਂਗਰਸ ਦਾ ਨਹੀਂ ਹੈ, ਔਰ ਤੁਹਾਡੇ ਖਿਲਾਫ ਰਵਨੀਤ ਸਿੰਘ ਬਿੱਟੂ ਇਹ ਪ੍ਰਚਾਰ ਵੀ ਕਰ ਰਿਹਾ, ਕਹਿੰਦੇ ਕਿ ਕਾਂਗਰਸ ਤੇ Aam Aadmi Party ਦਾ ਹਿਡਨ ਅਲਾਈਅੰਸ ਹੈ। ਬਠਿੰਡਾ ਦੇ ਵਿੱਚ ਜੀਤ ਮਹਿੰਦਰ ਕਮਜ਼ੋਰ ਕੈਂਡੀਡੇਟ ਦੇਤਾ, ਇੱਥੇ ਪੱਪੀ ਪਰਾਸ਼ਰ ਕਮਜ਼ੋਰ ਕੈਂਡੀਡੇਟ ਦੇਤਾ, ਇਹੋ ਜਿਹਾ ਪ੍ਰਚਾਰ ਵੀ ਕੀਤਾ ਜਾ ਰਿਹਾ।
ਬਿੱਟੂ ਚੌਥੇ ਨੰਬਰ ਤੇ ਹੈ, ਮੈਨੂੰ ਇਹ ਪਤਾ ਹੈ, ਬਾਕੀ ਮੈਨੂੰ ਪਤਾ ਨਹੀਂ, ਕਿਉਂਕਿ ਫਿਰ ਮੈਂ ਸਾਰੀਆਂ ਗੱਲਾਂ ਅੱਜ ਹੀ ਦੱਸੂਗਾ ਤਾਂ ਲੋਕ ਕਹਿਣਗੇ ਰਾਜਾ ਯਾਰ ਐਵੇਂ ਹੀ ਭਵਿੱਖਬਾਣੀਆਂ ਕਰੀ ਜਾਂਦਾ।
ਹੂੰ ਹੂੰ ਹੂੰ
ਮੈਨੂੰ ਆਦਤ ਨਹੀਂ।
ਹੂੰ
ਕਈ ਵੱਡੇ ਵੱਡੇ ਲੀਡਰ ਕੋਈ ਤੇਰਾਂ ਜ਼ੀਰੋ ਕਹਿ ਦਿੰਦਾ, ਕੋਈ ਪੱਚੀ ਸਾਲ ਦਾ ਰਾਜ ਕਹਿ ਦਿੰਦਾ, ਮੈਂ ਇਹ ਗੱਲ ਨਹੀਂ ਕਹਿੰਦਾ, ਬਟ ਮੈਂ ਇਹ ਭਵਿੱਖਬਾਣੀ ਜ਼ਰੂਰ ਕਰਦਾ ਕਿ ਬਿੱਟੂ ਚੌਥੇ ਨੰਬਰ ਤੇ ਹੈ।
ਹੂੰ ਹੂੰ
ਜਦੋਂ ਭਾਲਦੇ ਫਿਰਨਗੇ ਦੇਸ਼ ਦੇ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਕਿ ਬਿੱਟੂ ਕਿਹੜੀ ਕਿੱਥੇ ਕਿੱਥੇ ਰਹਿ ਗਿਆ, ਮੇਰੀ ਗੱਲ ਯਾਦ ਰੱਖਿਓ, ਲਿਖ ਲਓ ਗੱਲ, ਲਿਖ ਲਓ।
ਹੂੰ
ਮੈਂ ਪਿਛਲੀ ਵਾਰ ਕਿਹਾ ਸੀ ਕੋਈ ਬਾਦਲ ਪੰਜਾਬ ਦੀ ਵਿਧਾਨ ਸਭਾ ਚ ਮਾਂਜ ਕੇ ਰੱਖ ਦਿਓ, ਲੋਕਾਂ ਨੇ ਮਾਂਜਤਾ।
ਹੂੰ
ਬਿੱਟੂ ਚੌਥੇ ਨੰਬਰ ਤੇ ਹੈ, ਮੈਂ ਕਹਿ ਰਿਹਾ ਬਿੱਟੂ ਚੌਥੇ ਤੇ ਹੈ।
ਇਸ ਵਾਰ ਉਹ ਕਹਿੰਦੇ ਕਿ ਸ਼ਹਿਰ ਦੇ ਵਿੱਚ ਬੜਾ ਫਾਇਦਾ ਹੋ ਜਾਣਾ ਰਾਮ ਮੰਦਿਰ ਦਾ, ਹਿੰਦੂ ਵੋਟ ਜਿਹੜੀ ਉਹ ਬਹੁਤ ਜ਼ਿਆਦਾ ਹੈਗੀ।
ਦੇਖੋ, ਰਾਮ ਮੰਦਿਰ, ਅਸੀਂ ਤਾਂ ਆਪ ਰਾਮ ਜੀ ਦੇ ਉਪਾਸ਼ਕ।
ਹੂੰ
ਤੁਸੀਂ ਦੇਖੋ ਮੈਂ ਕਿੱਦਾਂ ਅਸੀਂ ਉਹ ਤਿਉਹਾਰ ਦਿਹਾੜਾ ਮਨਾਇਆ। ਕੋਈ ਕੋਈ ਵਿਅਕਤੀ ਰਾਮ ਜੀ ਦੇ ਖਿਲਾਫ ਥੋੜੀ ਹੈ, ਇਹ ਤਾਂ ਐਵੇਂ ਪ੍ਰੋਪਗੈਂਡਾ ਹੈ।
ਹੂੰ ਹੂੰ
ਜਿਹੜਾ ਨਾਲੇ ਮੋਡਰੇਟ ਹਿੰਦੂ ਹੈ, ਜਿਹੜਾ ਸਾਡਾ ਪੰਜਾਬ ਹੈ ਨਾ, ਇਹ ਨਹੀਂ ਹੈ ਵੀ ਸਿੱਖ ਸਿੱਖ ਨੂੰ ਵੋਟ ਪਾਉਂਦਾ ਹੈ, ਦਲਿਤ ਦਲਿਤ ਨੂੰ ਵੋਟ ਪਾਉਂਦਾ ਹੈ, ਹਿੰਦੂ ਹਿੰਦੂ ਨੂੰ ਵੋਟ ਪਾਉਂਦਾ ਹੈ, ਜਾਂ ਹਿੰਦੂ ਕਿਸੇ ਧਰਮ ਦੇ ਨਾਂ ਤੇ ਵੋਟ ਪਾਉਂਦਾ ਹੈ, ਜਾਂ ਸਿੱਖ ਕਿਸੇ, ਇਦਾਂ ਨਹੀਂ ਹੈ।
ਹੂੰ ਹੂੰ ਹੂੰ
ਇਹਨੂੰ ਸਮਝਣ ਦੀ ਲੋੜ ਹੈ, ਇਹਨਾਂ ਦੀ ਸਾਈਕੀ ਸਮਝਣ ਦੀ ਲੋੜ ਹੈ।
ਹੂੰ
ਇਹ ਘੈਂਟ ਬੰਦੇ ਨੂੰ ਵੋਟ ਪਾਉਂਦਾ ਹੈ, ਇਹ ਮਰਦ ਬੰਦੇ ਨੂੰ ਵੋਟ ਪਾਉਂਦਾ ਹੈ, ਇਹ ਸੱਚੇ ਬੰਦੇ ਨੂੰ ਵੋਟ ਪਾ ਕੇ ਰਾਜੀ ਹੈ।
ਹੂੰ ਹੂੰ ਹੂੰ
ਇਹ ਜਿਹੜਾ ਹਿੱਕ ਡਾਹ ਕੇ ਉਹਨਾਂ ਦੀ ਲੜਾਈ ਲੜੂਗਾ, ਉਹਨਾਂ ਨੂੰ ਵੋਟ ਪਾਉਂਦਾ।
ਹੂੰ
ਕਿੱਡੇ ਕਿੱਡੇ ਵੱਡੇ ਬੰਦੇ ਮਾਂਜੇ, ਕੋਈ ਸਾਈਕਲ ਵਾਲਾ ਜਿਤਾਤਾ, ਕੋਈ ਵਿਚਾਰਾ ਹੋਰ ਗਰੀਬ ਜਿਤਾਤਾ, ਚੰਗੇ ਬੰਦੇ, ਬਲਕਿ ਵੱਡੇ ਬੰਦਿਆਂ ਨੂੰ ਇੱਕ ਆਮ ਬੰਦਿਆਂ ਨੇ ਮਾਂਜਿਆ।
ਹੂੰ ਬਿਲਕੁਲ
ਉਹਦਾ ਕਾਰਨ ਇਹ ਸੀ, ਜਿੰਨਾ ਚਿਰ ਤੁਸੀਂ ਲੋਕਾਂ ਨੂੰ ਯਕੀਨ ਦਿਵਾ ਦਿਓ ਵੀ ਨਹੀਂ ਇਹ ਬੰਦਾ ਸਾਡੇ ਨਾਲ ਖੜੂਗਾ, ਉਹਨੂੰ ਵੋਟਾਂ ਪਾ ਦਿੰਦੇ।
ਹੂੰ ਹੂੰ
ਕੋਈ ਧਰਮ ਦੇ ਨਾਮ ਤੇ, ਕੋਈ ਜਾਤੀ ਦੇ ਨਾਂ ਤੇ ਵੋਟਾਂ, ਹਾਂ ਠੀਕ ਹੈ, ਜਿਨ੍ਹਾਂ ਨੇ ਟਿਕਟਾਂ ਲੈਣੀਆਂ ਦੇਣੀਆਂ, ਅੰਕੜੇ ਕੱਢ ਕੇ ਇੱਧਰ ਉੱਧਰ ਕਰ ਦਿੰਦੇ ਆ।
ਹੂੰ ਹੂੰ
ਸੋ ਅਦਰਵਾਈਜ਼ ਪੰਜਾਬ ਦੇ ਵਿੱਚ, ਪੰਜਾਬ ਇੱਕ ਐਸੀ ਸਟੇਟ ਹੈ ਜਿੱਥੇ ਜਾਤੀਵਾਦ ਦੇ ਨਾਂ ਤੇ ਤੇ ਧਰਮ ਦੇ ਨਾਂ ਤੇ ਇਹਨਾਂ ਨੂੰ ਬੇਵਕੂਫ ਨਹੀਂ ਬਣਾਇਆ ਜਾ ਸਕਦਾ। ਇਹਨਾਂ ਦੀ ਸਾਂਝ ਬੜੀ ਹੈ। ਇੱਥੇ ਬੜੇ ਵੱਡੇ ਉਹ ਹੋਏ, ਜਦੋਂ ਟੈਰੋਰਿਜ਼ਮ ਸੀਗਾ ਨਾ, ਉਦੋਂ ਵੀ ਪੰਜਾਬੀਆਂ ਦੀ, ਹਿੰਦੂਆਂ ਦੀ ਤੇ ਸਿੱਖਾਂ ਦੀ ਤੇ ਆਪਸ ਵਿੱਚ ਭਾਈਚਾਰਾ ਬੜਾ ਸੀ। ਜਦੋਂ ਈਵਨ ਪਾਕਿਸਤਾਨ ਦੀ ਵੰਡ ਹੋਈ, ਜਦੋਂ ਬਹੁਤ ਸਾਰੇ ਸਿੱਖਾਂ ਨੇ ਮੁਸਲਮਾਨ ਭਰਾਵਾਂ ਨੂੰ ਆਪਦੇ ਘਰਾਂ 'ਚ ਬਿਠਾ ਕੇ ਉਹਨਾਂ ਦੀ ਹਿਫਾਜ਼ਤ ਕੀਤੀ ਸੀ। ਇਹ ਉਹ ਲੋਕ ਨੇ। ਇਹ ਥੋੜੀ ਹੈ ਵੀ ਕੋਈ ਮੁਸਲਮਾਨ ਹੈ ਤਾਂ ਉਹਨੂੰ ਮਾਰ ਦਿਓ ਜਾਂ ਹਿੰਦੂ ਹੈ ਤਾਂ ਕੋਈ ਮਾਰ ਦਿਓ ਨਾ। ਹਾਂ, ਕਈ ਵਾਰੀ ਕੁਝ ਐਸੇ ਸ਼ਰਾਰਤੀ ਅਨਸਰ ਜ਼ਰੂਰ ਹੁੰਦੇ ਆ ਜਿਹੜਾ ਉਹਨੂੰ ਡਿਸਟਰਬ ਕਰਨ ਵਾਸਤੇ ਮਾਹੌਲ ਨੂੰ ਉਹ ਕੰਮ ਖਰਾਬ ਕਰ ਦਿੰਦੇ ਆ।
ਬਿਲਕੁਲ। ਇੱਕ ਇਹ ਵੀ ਗੱਲ ਰਵਨੀਤ ਸਿੰਘ ਬਿੱਟੂ ਬੜੀ ਕਹਿ ਰਹੇ ਆ, ਕਹਿੰਦੇ ਕਿ raja ਵੜਿੰਗ ਤਾਂ ਬਾਹਰੋਂ ਆਇਆ, ਕਹਿੰਦੇ ਇਹਨਾਂ ਨੇ ਬਾਅਦ ਚ ਲੱਭਣਾ ਨਹੀਂ ਇਲੈਕਸ਼ਨ।
ਤੁਸੀਂ ਪੁੱਛ ਲੈਂਦੇ ਵੀ ਭਰਾਵਾ, ਅਨੰਦਪੁਰ ਸਾਹਿਬ ਤੂੰ ਲੜ ਕੇ ਆਇਆ, ਜਲਾਲਾਬਾਦ ਤੂੰ ਲੜ ਕੇ ਆਇਆ, ਹਾਂ, ਸਰਦਾਰ ਬੇਅੰਤ ਸਿੰਘ ਜਾ ਕੇ ਕਦੇ ਕਿਤੋਂ ਚੁਣਾਵ ਲੜੇ, ਕਦੇ ਕਿਤੋਂ ਚੁਣਾਵ ਲੜੇ। ਜਿਹੜਾ ਪੰਜਾਬ ਦਾ ਪ੍ਰਧਾਨ ਹੁੰਦਾ ਉਹ ਬਾਹਰੀ ਨਹੀਂ ਹੁੰਦਾ, ਠੀਕ ਹੈ। ਬਾਕੀ ਇੱਕ ਫਾਰਮੂਲਾ ਹੈ, ਡਾਕਟਰ ਭਾਵੇਂ ਬਾਹਰ ਦਾ ਹੋਵੇ, ਇਲਾਜ ਚੰਗਾ ਕਰੇ। ਇਹ ਨਾ ਹੋਵੇ ਵੀ ਡਾਕਟਰ ਅੰਦਰ ਦਾ ਹੋਵੇ ਤੇ ਐਵੇਂ ਧੁਣਕ ਦਾ ਟੀਕਾ ਲਾ ਕੇ ਬਿਮਾਰੀ ਕੋਈ ਹੋ ਰਹੀ ਤੇ ਉਹਨੂੰ ਬੰਦੇ ਨੂੰ ਮਾਰ ਹੀ ਦੇਵੇ। ਸੋ ਇਹ ਪਤਾ ਨਹੀਂ ਕਿਉਂ ਬਿੱਟੂ ਬਾਈ ਜੀ ਇਹੋ ਜਿਹੀਆਂ ਗੱਲਾਂ ਕਰ ਰਹੇ ਨੇ। ਮੈਂ ਤਾਂ ਬਹੁਤ ਸਤਿਕਾਰ ਕਰਦਾ ਉਹਨਾਂ ਦਾ, ਬਟ ਇਹੋ ਜਿਹੀਆਂ ਗੱਲਾਂ ਐਵੇਂ ਬਾਹਰੀ ਜਾਂ ਫਲਾਂ, ਲੜ ਮਰਦਾਂ ਨੂੰ ਲੜ ਗਿਆ, ਕੋਈ ਗੱਲ ਨਹੀਂ, ਰਾਜਾ ਆਉਂਦਾ, ਸਾਡਾ ਭਰਾ ਹੈ, ਲੜੇ। ਐਵੇਂ ਛੋਟੀ ਛੋਟੀ ਗੱਲ।
ਆਖਰ ਗੱਲ ਕੀ ਹੋਈ ਰਾਜਾ ਜੀ? ਤੁਸੀਂ ਇਕੱਠੇ ਰਹੇ ਹੋ, ਗੱਲ ਕੀ ਹੋਈ ਕਿ ਬਿੱਟੂ ਨੂੰ ਟਿਕਟ ਨਹੀਂ ਸੀ ਮਿਲ ਰਹੀ, ਇਸ ਕਰਕੇ ਕਾਂਗਰਸ ਛੱਡ ਗਏ?
ਕੌਣ ਬਿੱਟੂ ਦੀ ਟਿਕਟ ਕੱਟ ਸਕਦਾ? ਤਿੰਨ ਵਾਰੀ ਦਾ ਮੈਂਬਰ ਆਫ ਪਾਰਲੀਮੈਂਟ ਹੈ, ਪਰਿਵਾਰ ਨੂੰ ਇੰਨਾ ਕੁਝ ਕਾਂਗਰਸ ਪਾਰਟੀ ਨੇ ਦਿੱਤਾ। ਮੈਂ ਸਮਝਦਾ ਕਿ ਐਸੀ ਕੋਈ ਚੀਜ਼ ਹੀ ਨਹੀਂ ਜਿਹੜੀ ਨਹੀਂ ਮਿਲੀ ਪਰਿਵਾਰ ਨੂੰ, ਸਾਰੇ ਪਰਿਵਾਰ ਨੂੰ ਉੱਤੋਂ ਲੈ ਕੇ ਨੀਚੇ ਤੱਕ। ਔਰ ਮੈਂ ਤੇਜ ਪ੍ਰਕਾਸ਼ ਸਿੰਘ ਜੀ ਜਿੰਦਾ ਨੇ ਅੱਜ, ਸਰਦਾਰ ਬੇਅੰਤ ਸਿੰਘ ਜੀ ਦੇ ਸੁਪੁੱਤਰ, ਬੜੇ ਨੇਕ ਇਨਸਾਨ ਨੇ। ਕਾਂਗਰਸ ਮੈਨੂੰ ਲੱਗਦਾ ਬੜਾ ਦਿਲ ਦੁਖਿਆ ਹੋਣਾ ਉਹਨਾਂ ਦਾ ਜੋ ਇਦੋਂ ਇਹ ਘਟਨਾਕ੍ਰਮ ਹੋਇਆ। ਬਟ ਹਾਂ, ਲਾਲਚ ਆ ਗਿਆ, ਲੱਗਿਆ ਕਿ ਯਾਰ ਮੋਦੀ ਸਾਹਿਬ ਦੇ ਨਜ਼ਾਰੇ, ਦੇਸ਼ ਦਾ ਪ੍ਰਧਾਨ ਮੰਤਰੀ ਜਦੋਂ ਮੋਢੇ ਤੇ ਹੱਥ ਮਾਰਦਾ ਹੈ, ਕੇਰਾਂ ਤਾਂ ਦਿਲ ਡੋਲ ਜਾਂਦਾ ਬੰਦੇ ਦਾ, ਪਰ ਇਸ ਮਨ ਨੂੰ ਕੰਟਰੋਲ 'ਚ ਰੱਖਣਾ ਪੈਂਦਾ ਹੈ। ਸੋ ਕੰਟਰੋਲ 'ਚ ਨਹੀਂ ਰਿਹਾ। ਐਵੇਂ ਛੋਟੀਆਂ ਛੋਟੀਆਂ ਸਹੂਲਤਾਂ ਵਾਸਤੇ, ਛੋਟੀਆਂ ਛੋਟੀਆਂ ਸਿਕਿਉਰਿਟੀਆਂ, ਕੋਠੀਆਂ, ਮਾੜੀ ਮੋਟੀ ਟੌਰ ਟੱਪਿਆ ਸੇ ਸਿਧਾਂਤ ਥੋੜੀ ਬਦਲੇ ਜਾ ਸਕਦੇ। ਐਵੇਂ ਅੱਜ ਜੇ ਲੋਕਾਂ ਨੇ ਜਿਤਾਉਣਾ ਸੀ ਤਾਂ ਇਸੇ ਪਾਰਟੀ 'ਚੋਂ ਜਿਤਾ ਦਿੰਦੇ। ਹੁਣ ਕੀ ਹੋਏਗਾ? ਧਰਮ ਵੀ ਬਦਲ ਲਿਆ, ਐਥਿਕਸ ਵੀ ਬਦਲ ਲਏ, ਕੋਈ ਗੱਲ ਵੀ ਨਹੀਂ ਰਹੀ ਤੇ ਚੁਣਾਵ ਵੀ ਹਾਰ ਜਾਣਾ ਤੇ ਜਮਾਂ ਪੱਤੇ ਗੋਲ ਵੀ ਹੋ ਜਾਣੇ, ਚੌਥੇ ਨੰਬਰ ਤੇ ਰਹਿ ਜਾਣਾ, ਫਿਰ ਕੀ ਕਰਾਂਗੇ?
ਰਾਜਾ ਜੀ, ਇਹ ਕੋਈ ਪਹਿਲਾ ਮੌਕਾ ਨਹੀਂ ਹੈ, ਜੇ ਮੈਂ ਗਲਤ ਨਹੀਂ ਹੈ, ਕਿ ਰਵਨੀਤ ਸਿੰਘ ਬਿੱਟੂ ਔਰ ਤੁਸੀਂ ਆਮੋ ਸਾਹਮਣੇ ਹੋਏ ਆ। ਇਸ ਤੋਂ ਪਹਿਲਾਂ ਵੀ ਸ਼ਾਇਦ ਤੁਸੀਂ ਜਿਹੜਾ ਆਮੋ ਸਾਹਮਣੇ ਹੋ ਚੁੱਕੇ ਹੋ ਯੂਥ ਕਾਂਗਰਸ ਦੇ ਚੁਣਾਵਾਂ 'ਚ।
ਹਾਂ, ਯੂਥ ਕਾਂਗਰਸ ਦਾ ਚੁਣਾਵ ਦੋ ਹਜ਼ਾਰ ਅੱਠ ਦਾ ਹੋਇਆ ਸੀ। ਉਸੇ ਤੋਂ ਹੀ ਅਸੀਂ ਜਿਹੜੇ ਨੌਜਵਾਨ ਸਾਥੀ ਰਾਹੁਲ ਗਾਂਧੀ ਨੇ ਚੱਕ ਕੇ ਲੈ ਗਿਆ ਸੀ ਨਾ, ਰਾਹੁਲ ਜੀ ਨੇ ਸਭ ਨੂੰ, ਇਹਨਾਂ ਨੂੰ ਪਾਰਲੀਮੈਂਟ ਲੜਾਇਆ, ਮੈਨੂੰ ਐਮਐਲਏ ਲੜਾਇਆ, ਮੈਨੂੰ ਆਲ ਇੰਡੀਆ ਦਾ ਪ੍ਰਧਾਨ ਬਣਾਇਆ। ਰਾਹੁਲ ਗਾਂਧੀ ਜੀ ਦੀ ਇੱਛਾ ਸੀ ਕਿ ਰਾਜਾ ਵੜਿੰਗ ਬਣੇ ਪੰਜਾਬ ਦਾ ਪ੍ਰਧਾਨ।
ਹੂੰ
ਰਾਹੁਲ ਗਾਂਧੀ ਦਾ ਉਹ ਸੁਪਨਾ ਸੀ, ਉਹ ਇਹ ਨਹੀਂ ਸੀ ਮੈਨੂੰ ਪਸੰਦ ਕਰਦੇ ਸੀ, ਉਹ ਕਾਮਨਰ ਬੰਦਿਆਂ ਨੂੰ ਚੱਕਣਾ ਚਾਹੁੰਦੇ ਆ ਪੋਲਿਟਿਕਸ ਦੇ ਵਿੱਚ, ਜਿਨ੍ਹਾਂ ਦਾ ਰਾਜਨੀਤਿਕ ਪਿਛੋਕੜ ਨਹੀਂ ਹੈ।
ਹੂੰ ਅੱਛਾ। ਹੂੰ
ਬਟ ਬਾਈ ਡਿਫਾਲਟ ਸਾਰੀ ਪੰਜਾਬ ਦੀ ਕਾਂਗਰਸ ਦੇ ਵੱਡੇ ਛੋਟੇ ਲੀਡਰ ਬਿੱਟੂ ਨਾਲ ਹੋ ਗਏ, ਮੈਂ ਦੂਜੇ ਨੰਬਰ ਤੇ ਰਹਿ ਗਿਆ।
ਹੂੰ ਹੂੰ
ਫਿਰ ਮੈਨੂੰ ਉਹਨਾਂ ਨੇ ਉਸ ਦਿਨ ਹੀ ਅਨਾਉਂਸ ਕੀਤਾ ਕਿ ਰਾਜੇ ਵੜਿੰਗ ਨੂੰ ਆਲ ਇੰਡੀਆ ਦਾ ਜਨਰਲ ਸੈਕਟਰੀ ਬਣਾਇਆ ਜਾਂਦਾ ਹੈ।
ਅੱਛਾ।
ਫਿਰ ਉਹਦੀ ਅੱਖ ਮੇਰੇ ਬੌਸ ਦੀ ਮੇਰੇ ਤੇ ਸੀਗੀ।
ਹੂੰ
ਫਿਰ ਮੈਨੂੰ ਪੰਜਾਬ ਫਿਰਦਾ ਸੀ, ਇੱਕ ਦਿਨ ਟੈਲੀਫੋਨ ਆਇਆ ਜਨਾਰਦਨ ਦਰਵੇਦੀ ਦਾ।
ਹੂੰ
ਉਹ ਕਹਿੰਦੇ ਰਾਹੁਲ ਜੀ ਬਾਤ ਕਰੇਂਗੇ, ਟੈਲੀਫੋਨ ਖੁੱਲਾ ਰੱਖਣਾ।
ਹੂੰ
ਤੇ ਮੈਂ ਕਿਹਾ ਠੀਕ ਹੈ ਜੀ। ਪੰਦਰਾਂ ਕੁ ਮਿੰਟਾਂ ਬਾਅਦ ਫੋਨ ਆਇਆ, ਪ੍ਰਾਈਵੇਟ ਨੰਬਰ ਸੀ।
ਹੂੰ
राजा कहाँ हो? मैंने बोला सर मैं मुक्तसर हूँ।
ਹੂੰ
मैंने तेरे को ऑल इंडिया का अध्यक्ष बना दिया है।
ਹੂੰ
ਜਿਹੜਾ ਬੰਦਾ ਪੰਜਾਬ ਦਾ ਅਧਿਅਕਸ਼ ਨਹੀਂ ਬਣ ਸਕਿਆ, ਉਹਨੂੰ ਆਲ ਇੰਡੀਆ ਦਾ ਪ੍ਰਧਾਨ ਬਣਾਇਆ।
ਹੂੰ ਹੂੰ
ਐਵੇਂ ਪੰਜਾਬ ਦੀ ਪ੍ਰਧਾਨਗੀ ਵਾਸਤੇ ਫੋਨ ਆਇਆ,
ਹੂੰ
ਕਿਉਂਕਿ ਉਹਦੇ ਦਿਲ 'ਚ ਹੈ, ਉਹ ਟੈਸਟ ਲੈਂਦਾ ਹੈ, ਇਮਤਿਹਾਨ ਵੀ ਲੈਂਦਾ ਹੈ।
ਹੂੰ ਹੂੰ
ਪੰਜ ਸਾਲ ਨਹੀਂ ਬਣਾਇਆ, ਵੇਖਦਾ ਸੀ ਰਾਜਾ ਵੜਿੰਗ ਭੱਜਦਾ ਕਿ ਨਹੀਂ ਭੱਜਦਾ। ਮੈਂ ਮਨਪ੍ਰੀਤ ਬਾਦਲ ਨੂੰ ਹਰਾਇਆ, ਉਹ ਮੰਤਰੀ ਤੇ ਮੈਂ ਸੰਤਰੀ।
ਹੂੰ ਹੂੰ
ਅੱਜ ਜਿਹੜੇ ਮੁੰਡੇ ਮਾਂਡੇ ਭੱਜ ਰਹੇ ਹੈ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਉਹ ਭਰਾਵੋ, ਤੁਹਾਨੂੰ ਇਸ ਕਾਬਿਲ ਤਾਂ ਰਾਹੁਲ ਗਾਂਧੀ ਨੇ ਬਣਾਇਆ।
ਇਹ ਦਲ ਬਦਲੀਆਂ ਬਹੁਤ ਹੋਈਆਂ, ਦਲਬੀਰ ਸਿੰਘ ਗੋਲਡੀ ਚਲੇ ਗਏ, ਰਵਨੀਤ ਸਿੰਘ ਬਿੱਟੂ ਚਲੇ ਗਏ, ਰਾਜਕੁਮਾਰ ਚੱਬੇਵਾਲ ਚਲੇ ਗਏ, ਜੀਪੀ ਚਲੇ ਗਏ।
ਇਹ ਇਹ ਚੁਣਾਵ ਦਲ ਬਦਲੀਆਂ ਦੇ ਖਿਲਾਫ ਹੋਣ ਵਾਲਾ ਹੈ, ਮੇਰੀ ਗੱਲ ਯਾਦ ਰੱਖਿਓ।
ਹੂੰ।
ਪੰਜਾਬ ਦੇ ਲੋਕ ਦਲ ਬਦਲੂਆਂ ਨੂੰ ਐਸਾ ਸਬਕ ਸਿਖਾਉਣਗੇ, ਯਾਦ ਰੱਖਿਓ।
ਹੂੰ।